ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਇਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਾਹਿਬ ਕਮਾਲ, ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜ਼ੁਲਮ ਦਾ ਨਾਸ਼ ਕਰਨ ਵਾਸਤੇ ਸਤਿਗੁਰਾਂ ਨੇ ਭਾਰਤ ਭੂਮੀ 'ਚ ਅਵਤਾਰ ਧਾਰਨ ਕੀਤਾ। ਸਾਈਂ ਭੀਖਣ ਸ਼ਾਹ ਇੱਕ ਰੱਬ ਨੂੰ ਪਹੁੰਚਿਆ ਹੋਇਆ ਫਕੀਰ ਸੀ। ਉਹ ਰਿਆਸਤ ਪਟਿਆਲੇ ਦੇ ਪਿੰਡ ਕੁੜਾਮ ਦਾ ਰਹਿਣ ਵਾਲਾ ਸੀ। ਇਸ ਸਮੇਂ ਉਹ ਜ਼ਿਲ੍ਹਾ ਕਰਨਾਲ ਦੇ ਠਸਕੇ ਪਿੰਡ 'ਚ ਰਹਿੰਦਾ ਸੀ। ਸਾਈਂ ਭੀਖਣ ਸ਼ਾਹ ਦੀ ਹਿੰਦੂਆਂ ਅਤੇ ਮੁਸਲਮਾਨਾਂ ਦੋਵਾਂ ਵਿੱਚ ਹੀ ਬੜੀ ਮਾਨਤਾ ਸੀ। ਜਿਸ ਸਮੇਂ ਪਟਨੇ ਸਾਹਿਬ ਵਿਖੇ ਗੁਰੂ ਤੇਗ ਬਹਾਦਰ ਜੀ ਦੇ ਘਰ ਸਾਹਿਬਜ਼ਾਦੇ ਨੇ ਜਨਮ ਲਿਆ, ਉਸ ਸਮੇਂ ਅੰਮ੍ਰਿਤ ਵੇਲੇ ਸਾਈਂ ਰੱਬ ਦੀ ਯਾਦ ਵਿੱਚ ਬੈਠਾ ਹੋਇਆ ਸੀ। ਅਚਾਨਕ ਉਹਨੇ ਇੰਜ ਮਹਿਸੂਸ ਕੀਤਾ ਜਿਵੇਂ ਉਹਨੂੰ ਪੂਰਬ ਵਾਲੇ ਪਾਸੋਂ ਨੂਰ ਦਾ ਲਿਸ਼ਕਾਰਾ ਪਿਆ ਹੋਵੇ। ਸਾਈਂ ਨੇ ਆਪਣੀ ਰੂਹਾਨੀ ਤਾਕਤ ਦੁਆਰਾ ਮਾਲੂਮ ਕੀਤਾ ਕਿ ਪੂਰਬ ਦਿਸ਼ਾ ਵੱਲ ਕਿਸੇ ਮਹਾਪੁਰਸ਼ ਦਾ ਜਨਮ ਹੋਇਆ, ਜੋ ਪਾਪ ਅਤੇ ਜ਼ੁਲਮ ਦਾ ਹਨੇਰਾ ਦੂਰ ਕਰੇਗਾ ਅਤੇ ਧਰਮ ਦਾ ਪ੍ਰਕਾਸ਼ ਕਰੇਗਾ। ਇਹ ਵਿਚਾਰ ਮਨ ਵਿੱਚ ਆਉਂਦਿਆਂ ਹੀ ਸਾਈਂ ਭੀਖਣ ਸ਼ਾਹ ਨੇ ਆਪਣੇ ਆਸਣ ਤੋਂ ਉੱਠ ਕੇ ਖੜੇ ਹੋ ਗਏ, ਅੱਖਾਂ ਮੀਟ ਕੇ ਦੋਵੇਂ ਹੱਥ ਜੋੜ ਕੇ ਪੂਰਬ ਦਿਸ਼ਾ ਵੱਲ ਸਿਰ ਝੁਕਾ ਕੇ ਸਜਦਾ ਨਮਸਕਾਰ ਕੀਤਾ, ਦੁਆ ਪੜ੍ਹੀ। ਉਹਨਾਂ ਦੀਆਂ ਅੱਖਾਂ ਵਿੱਚੋਂ ਪ੍ਰੇਮ ਦੇ ਅੱਥਰੂ ਵਹਿ ਤੁਰੇ। ਸਾਈਂ ਜੀ ਦੇ ਮੁਰੀਦ ਅਤੇ ਚੇਲੇ ਕੋਲ ਬੈਠੇ ਸਨ।
ਉਹ ਇਹ ਕੌਤਕ ਵੇਖ ਕੇ ਬੜੇ ਹੈਰਾਨ ਹੋਏ। ਜਦੋਂ ਸਾਈਂ ਜੀ ਨੇ ਅੱਖਾਂ ਖੋਲ੍ਹੀਆਂ ਤਾਂ ਇੱਕ ਚੇਲੇ ਨੇ ਬੜੀ ਅਧੀਨਗੀ ਨਾਲ ਉਹਨਾਂ ਤੋਂ ਪੁੱਛਿਆ ਕਿ ਹਜ਼ਰਤ, ਅੱਜ ਤੁਸੀਂ ਪੱਛਮ ਦੀ ਥਾਂ ਪੂਰਬ ਵੱਲ ਕਿਉਂ ਸਜਦਾ ਕੀਤਾ? ਪੂਰਬ ਵੱਲ ਤਾਂ ਹਿੰਦੂ ਲੋਕ ਸੂਰਜ ਨੂੰ ਨਮਸਕਾਰ ਕਰਦੇ, ਸਾਡਾ ਪਵਿੱਤਰ ਮੱਕਾ ਕਾਬਾ ਪੱਛਮ ਵੱਲ ਨੇ, ਤੁਸੀਂ ਪੂਰਬ ਵੱਲ ਸਜਦਾ ਕਰਕੇ ਨਵੀਂ ਰੀਤ ਕੀ ਕੋ ਤੋਰਤੀ? ਸਾਈਂ ਭੀਖਣ ਸ਼ਾਹ ਚੇਲਿਆਂ ਦੀ ਹੈਰਾਨੀ ਤੱਕ ਕੇ ਬੋਲੇ, ਐ ਮੇਰੇ ਅਜ਼ੀਜ਼ੋ, ਮੈਂ ਪੂਰਬ ਦਿਸ਼ਾ ਵੱਲ ਅੱਜ ਇਸ ਕਰਕੇ ਸਜਦਾ ਕੀਤਾ ਹੈ ਕਿਉਂਕਿ ਮੈਨੂੰ ਆਪਣੀ ਰੂਹਾਨੀ ਤਾਕਤ ਦੁਆਰਾ ਮਾਲੂਮ ਹੋਇਆ ਕਿ ਅੱਜ ਖੁਦਾ ਦੇ ਭੇਜੇ ਪੈਗੰਬਰ ਨੇ ਮਨੁੱਖੀ ਜਾਮੇ ਵਿੱਚ ਜਨਮ ਲਿਆ ਹੈ। ਇਸ ਕਰਕੇ ਮੈਂ ਉਹਨਾਂ ਨੂੰ ਸਜਦਾ ਕੀਤਾ। ਮੇਰਾ ਤਨ ਮਨ ਉਹਨਾਂ ਦੇ ਦਰਸ਼ਨਾਂ ਲਈ ਬੇਬਲ ਹੋ ਉੱਠਿਆ। ਮੈਂ ਸਜਦਾ ਕੀਤਾ ਨਹੀਂ, ਇਹ ਕਿਸੇ ਅਗੰਮੀ ਤਾਕਤ ਨੇ ਕਰਵਾਇਆ। ਮੈਂ ਉਹਨਾਂ ਦੇ ਦੀਦਾਰ ਕਰਨ ਲਈ ਪੂਰਬ ਦੀ ਯਾਤਰਾ ਤੇ ਵੀ ਜਾ ਰਿਹਾ। ਅਗਲੇ ਦਿਨ ਸਾਈਂ ਭੀਖਣ ਸ਼ਾਹ ਆਪਣੇ ਕੋਈ ਚੇਲਿਆਂ ਨੂੰ ਨਾਲ ਲੈ ਕੇ ਪੂਰਬ ਵੱਲ ਚੱਲ ਪਏ। ਹੌਲੀ ਹੌਲੀ ਯਾਤਰਾ ਕਰਦੇ ਹੋਏ ਉਹ ਪਟਨੇ ਸਾਹਿਬ ਜਾ ਪਹੁੰਚੇ। ਪੁੱਛਦੇ ਪੁਛਾਉਂਦੇ ਨਾ ਗੁਰੂ ਜੀ ਦੇ ਨਿਵਾਸ ਸਥਾਨ ਤੇ ਅੱਪੜ ਗਏ। ਅੰਦਰ ਬਾਹਰ ਸੰਗਤਾਂ ਦੀ ਭੀੜ ਲੱਗੀ ਹੋਈ ਸੀ। ਸਾਈਂ ਹੋਰੀ ਇੱਕ ਪਾਸੇ ਠਹਿਰ ਗਏ। ਜਦੋਂ ਰਤਾ ਵੇਲ ਹੋਈ ਨਾ ਤਾਂ ਉਹਨਾਂ ਨੇ ਇੱਕ ਸੇਵਾਦਾਰ ਰਾਹੀਂ ਮਾਤਾ ਨਾਨਕੀ ਜੀ ਨੂੰ ਬੇਨਤੀ ਕਰ ਭੇਜੀ ਕਿ ਅਸੀਂ ਦੂਰ ਪੰਜਾਬ ਤੋਂ ਸਾਹਿਬਜ਼ਾਦੇ ਦੇ ਦੀਦਾਰ ਕਰਨ ਵਾਸਤੇ ਆਏ ਹਾਂ, ਕਿਉਂਕਿ ਉਹ ਰੱਬ ਦਾ ਰੂਪ ਨੇ, ਸਾਨੂੰ ਦਰਸ਼ਨਾਂ ਦੀ ਆਗਿਆ ਦਿੱਤੀ ਜਾਵੇ। ਮਾਤਾ ਜੀ ਪੀਰ ਜੀ ਦਾ ਇੰਨੀ ਦੂਰ ਤੋਂ ਆਉਣਾ ਸੁਣ ਕੇ ਬੜੇ ਪ੍ਰਭਾਵਿਤ ਹੋਏ। ਉਹਨਾਂ ਨੇ ਉਸੇ ਵੇਲੇ ਪੀਰ ਜੀ ਨੂੰ ਅੰਦਰ ਬੁਲਾ ਭੇਜਿਆ। ਉਹਨਾਂ ਨੂੰ ਆਦਰ ਸਤਿਕਾਰ ਨਾਲ ਬਿਠਾਇਆ ਗਿਆ। ਤਦੇ ਮਾਮਾ ਕਿਰਪਾਲ ਦਾਸ ਜੀ ਬਾਲਕ ਨੂੰ ਬਾਹਾਂ ਤੇ ਚੁੱਕ ਕੇ ਬਾਹਰ ਲਿਆਏ। ਸਾਈਂ ਭੀਖਣ ਸ਼ਾਹ ਨੇ ਖੜੇ ਹੋ ਕੇ ਬਾਲਕ ਦੇ ਚਰਨਾਂ ਦੇ ਸਜਦਾ ਕੀਤਾ, ਦੁਆ ਦਿੱਤੀ, ਅਸੀਸ ਪੜ੍ਹੀ। ਫਿਰ ਉਹਨਾਂ ਨੇ ਆਪਣੇ ਚੇਲਿਆਂ ਪਾਸੋਂ ਦੋ ਕੁੱਜੀਆਂ ਲਈਆਂ। ਇੱਕ ਕੁੱਜੀ ਵਿੱਚ ਉਹਨਾਂ ਨੇ ਦੁੱਧ ਪਾਇਆ, ਦੂਜੀ ਕੁੱਜੀ ਵਿੱਚ ਪਾਣੀ।
ਦੋਵੇਂ ਕੁੰਜੀਆਂ ਦੋਵਾਂ ਹੱਥਾਂ ਤੇ ਰੱਖ ਕੇ ਨਾ ਸਾਹਿਬਜ਼ਾਦੇ ਦੇ ਅੱਗੇ ਕੀਤੀਆਂ। ਸਾਹਿਬਜ਼ਾਦਾ ਜੀ ਮੁਸਕਰਾਏ। ਹੱਸਦੇ ਹੋਏ ਸਾਹਿਬਜ਼ਾਦਾ ਜੀ ਅਗਾਂਹ ਵੱਲ ਉੱਲਰ ਕੇ ਆਪਣੇ ਦੋਵਾਂ ਹੱਥਾਂ ਆਪਣੇ ਦੋਵੇਂ ਹੱਥ ਦੋਵਾਂ ਕੁੰਜੀਆਂ ਉੱਤੇ ਰੱਖ ਦਿੱਤੇ। ਸਾਈਂ ਜੀ ਦਾ ਚਿਹਰਾ ਖਿੜ ਗਿਆ। ਉਹਨਾਂ ਨੇ ਇੱਕ ਵਾਰੀ ਫੇਰ ਬਾਲਕ ਦੇ ਚਰਨਾਂ ਤੇ ਸਿਰ ਨਿਵਾਇਆ ਤੇ ਆਖਿਆ, ਅੱਜ ਸਾਡੇ ਧੰਨ ਭਾਗ ਨੇ, ਸਾਹਿਬਜ਼ਾਦੇ ਨੇ ਮੇਰੀ ਦਿਲੀ ਖੁਆਇਸ਼ ਪੂਰੀ ਕਰਤੀ, ਦਿਲੀ ਖੁਆਇਸ਼ ਪੂਰੀ ਕਰ ਦਿੱਤੀ ਹੈ। ਅੰਤਰਜਾਮੀ ਬਾਲਕ ਨੇ ਮੈਨੂੰ ਰੌਸ਼ਨੀ ਨਹੀਂ, ਗਿਆਨ ਕਰਵਾਤਾ। ਮਾਮਾ ਕਿਰਪਾਲ ਦਾਸ ਜੀ ਅਤੇ ਸੇਵਕ ਇਸ ਕੌਤਕ ਨੂੰ ਅਚਰਜਤਾ ਨਾਲ ਵੇਖ ਰਹੇ ਸਨ। ਉਹਨਾਂ ਨੇ ਸਾਈਂ ਜੀ ਕੋਲੋਂ ਇਹਦਾ ਭੇਦ ਪੁੱਛਿਆ। ਸਾਈਂ ਜੀ ਨੇ ਦੱਸਿਆ ਕਿ ਮੈਂ ਸਾਹਿਬਜ਼ਾਦੇ ਦਾ ਪਰਤਾਵਾ ਲਿਆ ਕਿ ਉਹ ਹਿੰਦੂਆਂ ਦਾ ਪੱਖ ਲੈਣਗੇ ਕਿ ਮੁਸਲਮਾਨਾਂ ਦਾ, ਪਰ ਉਹਨਾਂ ਨੇ ਸਪਸ਼ਟ ਕਰ ਦਿੱਤਾ ਉਹ ਦੋਵਾਂ ਮੱਤਾਂ ਨੂੰ ਇੱਕੋ ਜਿਹਾ ਜਾਣਨਗੇ। ਸਾਈਂ ਜੀ ਦੇ ਬਚਨ ਸੁਣ ਕੇ ਸਾਰੀਆਂ ਸੰਗਤਾਂ ਖੁਸ਼ ਹੋ ਗਈਆਂ। ਸਾਈਂ ਭੀਖਣ ਸ਼ਾਹ ਪ੍ਰਸੰਨ ਚਿੱਤ ਹੋ ਕੇ ਦੇਸ਼ ਨੂੰ ਵਾਪਸ ਪਰਤ ਗਏ। ਸਾਰੇ ਰਸਤੇ ਮਹਾਰਾਜ ਜੀ ਨੂੰ ਸਿਜਦਾ ਕਰਦੇ ਰਹੇ। ਮਾਤਾ ਜੀ, ਦਾਦੀ ਜੀ ਸਨੇਹਮਈ ਵੇਖ ਭਾਲ ਵਿੱਚ ਬਾਲ ਗੋਬਿੰਦ ਦੁੱਧ ਚੁੰਘਣ, ਰੜਨ, ਗਡੀਰੇ ਨਾਲ ਨੰਨੇ ਨੰਨੇ ਪੈਰ ਪੁੱਟਣ ਦੀ ਅਵਸਥਾ ਵਿੱਚੋਂ ਲੰਘ ਕੇ ਰਤਾ ਸਿਆਣੇ ਹੋਏ। ਹੁਣ ਉਹਨਾਂ ਨੇ ਆਪਣੀਆਂ ਬਾਲ ਖੇਡਾਂ ਲਈ ਘਰ ਦਾ ਵਿਹੜਾ ਛੋਟਾ ਛੋਟਾ ਲੱਗਣ ਲੱਗਾ, ਇਸ ਕਰਕੇ ਉਹ ਆਪਣੇ ਨੰਨੇ ਮੁੰਨੇ ਬਾਲ ਸਾਥੀਆਂ ਨਾਲ ਖੇਡਣ ਲਈ ਬਾਹਰ ਗਲੀ ਵੱਲ ਨਿਕਲ ਜਾਂਦੇ। ਤਰ੍ਹਾਂ ਤਰ੍ਹਾਂ ਦੀਆਂ ਖੇਡਾਂ ਖੇਡਦੇ। ਜਦੋਂ ਬਾਹਰ ਜਾਂਦੇ ਤਾਂ ਮਾਮਾ ਕਿਰਪਾਲ ਦਾਸ ਜੀ ਜਾਂ ਕੋਈ ਸੇਵਕ ਉਹਨਾਂ ਦੇ ਨਾਲ ਹੁੰਦਾ। ਗੋਬਿੰਦ ਜੀ ਖੇਡ ਵਿੱਚ ਮਸਤ ਹੁੰਦੇ, ਸੇਵਕ ਦੂਰ ਖੜੇ ਹੋ ਕੇ ਧਿਆਨ ਰੱਖਦੇ। ਇਹ ਪ੍ਰਬੰਧ ਮਾਤਾ ਨਾਨਕੀ ਜੀ ਦੀ ਆਗਿਆ ਤੇ ਕੀਤਾ ਗਿਆ ਸੀ, ਕਿਉਂਕਿ ਸਮਾਂ ਬੜਾ ਨਾਜ਼ੁਕ ਸੀ। ਬਾਲਕ ਦੀ ਹਿਫਾਜ਼ਤ ਲਈ ਇਹ ਜ਼ਰੂਰੀ ਸੀ। ਆਰੰਭ ਵਿੱਚ ਤਾਂ ਗੋਬਿੰਦ ਜੀ ਨੇ ਇਹਦਾ ਖਿਆਲ ਨਹੀਂ ਕੀਤਾ, ਪਰ ਜਦੋਂ ਰਤਾ ਸੂਝ ਜਾਗੀ ਤਾਂ ਉਹਨਾਂ ਨੇ ਇਸ ਤਰ੍ਹਾਂ ਦੀ ਨਿਗਰਾਨੀ ਨੂੰ ਬੜਾ ਬੁਰਾ ਮੰਨਿਆ। ਤਦ ਸੇਵਕ ਉਹਨਾਂ ਦੀ ਬੇਖਬਰੀ ਵਿੱਚ ਦੂਰ ਰਹਿ ਕੇ ਧਿਆਨ ਰੱਖਣ ਲੱਗੇ। ਬਾਲ ਗੋਬਿੰਦ ਬੜੇ ਮਿੱਠੇ ਸੰਧੜੇ ਸੁਭਾਅ ਦੇ ਸਨ। ਉਹ ਖੇਡ ਖੇਡ ਵਿੱਚ ਨਿੱਕੀਆਂ ਨਿੱਕੀਆਂ ਨੌਖੀਆਂ ਖੇਡਾਂ ਕਰ ਜਾਂਦੇ। ਉਹਨਾਂ ਦੇ ਗੁਆਂਢ ਵਿੱਚ ਇੱਕ ਬੁੱਢੀ ਮਾਈ ਰਹਿੰਦੀ ਸੀ। ਵਿਚਾਰੀ ਕੱਲੀ ਕਾਰੀ ਬੈਠੀ ਚਰਖਾ ਕੱਤਦੀ ਰਹਿੰਦੀ ਜਾਂ ਸੂਤਰ ਦੇ ਮੁੱਢੇ ਬਣਾਉਂਦੀ ਰਹਿੰਦੀ। ਇੱਕ ਦਿਨ ਆਪ ਖੇਡਦੇ ਖੇਡਦੇ ਉਹਦੇ ਵਿਹੜੇ 'ਚ ਜਾ ਵੜੇ। ਬੁੱਢੀ ਮਾਈ ਦੇ ਮੁੱਢੇ ਤੇ ਪੂਣੀਆਂ ਖਿਲਾਰਤੀਆਂ। ਮਾਈ ਬੜੀ ਖਿੱਝੀ, ਬੁੜਬੁੜ ਕਰਨ ਲੱਗੀ। ਆਪ ਨੂੰ ਉਹਦੀ ਖਿੱਝ ਅਤੇ ਬੁੜਬੁੜ ਤੋਂ ਅਨੋਖਾ ਜਿਹਾ ਰਸ ਆਇਆ। ਰੋਜ਼ ਇਹੀ ਕੌਤਕ ਕਰਨ ਲੱਗੇ। ਇੱਕ ਦਿਨ ਮਾਈ ਨੇ ਨਾ ਉਹਨਾਂ ਨੂੰ ਡਰਾਉਣ ਲਈ ਇੱਕ ਸੋਟੀ ਕੋਲ ਰੱਖ ਲਈ, ਪਰ ਆਪ ਕਿਹੜੇ ਘੱਟ ਸਨ, ਛੋਪਲੇ ਜੇ ਮਾਈ ਦੇ ਪਿੱਛੇ ਜਾ ਕੇ ਸੋਟੀ ਖਿਸਕਾ ਲਈ। ਉਹਦੇ ਨਾਲ ਪੂਣੀਆਂ ਦੀ ਪੱਛੀ ਹਵਾ ਦੇ ਵਿੱਚ ਉਛਾਲ ਦਿੱਤੀ। ਸੂਤਰ ਦੇ ਗੋਲੇ ਖਿੱਦੂ ਵਾਂਗ ਟਕੋਰਦਿਆਂ ਵਿਹੜੇ 'ਚ ਖੰਡਾਰ ਤੇ। ਆਪ ਦਾ ਇਹ ਕੌਤਕ ਵੇਖ ਕੇ ਮਾਈ ਜਦੋਂ ਉੱਠ ਕੇ ਆਪ ਨੂੰ ਬੋਲਣ ਲੱਗੀ ਤਾਂ ਉਹਦੇ ਤੋਂ ਪਹਿਲਾਂ ਹੀ ਆਪ ਆਓ ਜਾ ਉੱਥੋਂ ਹਰਨ ਹੋ ਗਏ। ਮਾਈ ਬੜੀ ਛਿੱਥੀ, ਬੜੀ ਨਾਰਾਜ਼ ਹੋਈ। ਹੁਣ ਮਾਤਾ ਜੀ ਕੋਲ ਜਾ ਕੇ ਸ਼ਿਕਾਇਤ ਕਰਦੀ ਹੈ। ਆਪ ਮਾਤਾ ਜੀ ਦੀ ਪਿੱਠ ਦੇ ਪਿੱਛੇ ਲੁਕ ਗਏ। ਉਹਨਾਂ ਦੇ ਮੋਢਿਆਂ ਤੋਂ ਝਾਕ ਕੇ ਮਾਈ ਨੂੰ ਦਿਵ ਦ੍ਰਿਸ਼ਟੀ ਨਾਲ ਨਿਹਾਲ ਕਰਤਾ, ਜੋਤਨਾ ਬਖਸ਼ ਦਿੱਤੀ। ਮਾਈ ਨੂੰ ਜਦੋਂ ਜੋਤਨਾ ਮਿਲੀ ਨਾ, ਉਹ ਬਾਲ ਗੋਬਿੰਦ ਜੀ ਦੇ ਦਰਸ਼ਨ ਕਰਕੇ ਨਿਹਾਲੋ ਨਿਹਾਲ ਹੋ ਗਈ। ਅਸੀਸ ਦਿੰਦੀ ਹੋਈ ਵਾਰਨੇ ਦੇ ਕੁਰਬਾਨ ਜਾਣ ਲੱਗੀ। ਮਾਤਾ ਜੀ ਇਹ ਮਾਸੂਮ ਕੌਤਕ ਵੇਖ ਵੇਖ ਹੈਰਾਨ ਹੋਏ ਵੀ ਹੁਣੇ ਤਾਂ ਮਾਈ ਉਲਾਂਭਾ ਦੇਣ ਆਈ ਸੀ, ਹੁਣੇ ਹੀ ਧੰਨ ਗੁਰੂ ਗੋਬਿੰਦ ਧੰਨ ਗੁਰੂ ਗੋਬਿੰਦ ਸਾਹਿਬ ਕਰਨ ਲੱਗ ਪਈ। ਗੁਰੂ ਘਰ ਦੀ ਪਰੰਪਰਾ ਸੀ, ਜੋ ਕੋਈ ਸਿੱਖ ਸ਼ਰਧਾ ਤੇ ਆਸ ਨਾਲ ਆਉਂਦਾ ਉਹਦੀ ਆਸਾ ਪੂਰੀ ਹੁੰਦੀ। ਬਾਲ ਗੋਬਿੰਦ ਨੂੰ ਵੀ ਗੁਰੂ ਘਰ ਦੇ ਸ਼ਰਧਾਲੂ ਗੁਰੂ ਦਾ ਰੂਪ ਮੰਨਦੇ। ਉਹਨਾਂ ਦੇ ਚਰਨਾਂ ਕੋਲ ਬੈਠ ਕੇ ਮਨ ਵਿੱਚ ਆਸਾ ਚਿਤਵਦੇ। ਵਾਹਿਗੁਰੂ ਦੀ ਕਰਨੀ ਸਾਰਿਆਂ ਦੀਆਂ ਆਸਾਂ ਪੂਰਨ ਹੁੰਦੀਆਂ। ਪਟਨਾ ਨਗਰ ਵਿੱਚ ਇੱਕ ਬੜਾ ਧਨੀ ਵਪਾਰੀ ਰਹਿੰਦਾ। ਉਹਨਾਂ ਦੇ ਪਿਤਾ ਨੇ ਇੱਕ ਬੇੜੀ ਤਿਆਰ ਕਰਵਾਈ ਜਿਹੜੀ ਬੜੀ ਸੁੰਦਰ ਸੀ। ਉਹ ਮਹਾਰਾਜ ਜੀ ਨੂੰ ਬੇਨਤੀ ਕਰਕੇ ਨਾ ਆਪਣੇ ਨਾਲ ਲੈ ਗਿਆ ਵੀ ਰਲ ਕੇ ਸੈਰ ਕਰੀਏ। ਹੁਣ ਇਹਦੇ ਸੈ ਸਾਰੇ ਸੈਰ ਕਰਨ ਲਈ ਗੰਗਾ ਦੇ ਕਿਨਾਰੇ ਪਹੁੰਚ ਗਏ। ਬੇੜੀ ਵਿੱਚ ਬੈਠ ਗਏ। ਬੜੀ ਬੇੜੀ ਆਸਤਾ ਆਸਤਾ ਚੱਲ ਪਈ। ਅਜੇ ਥੋੜੀ ਦੂਰ ਗਈ ਸੀ, ਗੰਗਾ ਦੀਆਂ ਛੱਲਾਂ ਨੇ ਘੇਰ ਲਿਆ। ਮਲਾਹ ਨੇ ਬੜਾ ਯਤਨ ਕੀਤਾ ਪਰ ਨਿਸਫਲ। ਅਖੀਰ ਜਦੋਂ ਕੋਈ ਰਾਹ ਨਾ ਦਿਸਿਆ, ਰੌਲਾ ਚੀਕ ਚਿਹਾੜਾ ਪੈ ਗਿਆ।
ਮਾਮਾ ਕਿਰਪਾਲ ਦਾਸ ਜੀ ਨੇ ਸਤਿਗੁਰਾਂ ਅੱਗੇ ਅਰਦਾਸ ਕੀਤੀ। ਇਸ ਤੇ ਸਾਹਿਬਜ਼ਾਦਾ ਗੋਬਿੰਦ ਰਾਏ ਜੀ ਨੇ ਆਪਣੇ ਚਰਨ ਗੰਗਾ ਜੀ ਨਾਲ ਛੁਹਾਤੇ। ਚਰਨ ਛੋਹ ਦੇ ਨਾਲ ਗੰਗਾ ਰੁਕ ਗਈ। ਇਹ ਕੌਤਕ ਦੇਖ ਕੇ ਨਾ ਸ਼ਾਹੂਕਾਰ ਦਾ ਪੁੱਤਰ ਬੜਾ ਸ਼ਰਧਾਵਾਨ ਹੋ ਗਿਆ, ਉਹਨਾਂ ਦਾ ਸੇਵਕ ਬਣ ਗਿਆ। ਸੇਠ ਗੁਰੂ ਘਰ ਦਾ ਬੜਾ ਸ਼ਰਧਾਲੂ ਸੀ। ਉਹਦੀ ਨੂੰਹ ਦੇ ਘਰ ਕੋਈ ਬਾਲ ਨਹੀਂ ਸੀ ਹੁੰਦਾ। ਉਹਨੇ ਆਪਣੀ ਪਤਨੀ ਪਤਨੀ ਨੂੰ ਨਾ ਗੁਰੂ ਘਰ ਦੀ ਸ਼ਰਨ ਲੈਣ ਦੀ ਸਲਾਹ ਦਿੱਤੀ। ਹੁਣ ਸਠਾਣੀ ਆਪਣੀ ਨੂੰਹ ਨੂੰ ਨਾਲ ਲੈ ਕੇ ਮਾਤਾ ਜੀ ਕੋਲ ਗਈ। ਅੱਗੋਂ ਬਾਲ ਗੋਬਿੰਦ ਮਾਤਾ ਜੀ ਦੀ ਗੋਦ ਵਿੱਚ ਬੈਠੇ ਸਨ। ਸਠਾਣੀ ਨੇ ਮਾਤਾ ਜੀ ਅੱਗੇ ਬੇਨਤੀ ਕੀਤੀ ਕਿ ਉਹ ਗੁਰੂ ਜੀ ਨੂੰ ਸਿਫਾਰਿਸ਼ ਕਰਨ, ਮੇਰੀ ਨੂੰਹ ਨੂੰ ਪੁੱਤਰ ਦਾ ਵਰ ਦੇਣ। ਸਠਾਣੀ ਦੇ ਨਾਲ ਉਹਦੀਆਂ ਦਰਾਣੀਆਂ ਜਠਾਣੀਆਂ ਵੀ ਆਈਆਂ ਸਨ। ਉਹਨਾਂ ਨੇ ਵੀ ਬਾਲ ਗੁਰੂ ਅੱਗੇ ਬੇਨਤੀ ਕੀਤੀ, ਅਸੀਂ ਤੁਹਾਡੀ ਸ਼ਰਨ ਆਈਆਂ, ਸਾਡੀ ਨੂੰਹ ਨੂੰ ਪੁੱਤਰ ਦਾ ਵਰ ਬਖਸ਼ੋ। ਬਾਲ ਗੁਰੂ ਕੁਝ ਪਲ ਚੁੱਪਚਾਪ ਉਹਨਾਂ ਵੱਲ ਵੇਖਦੇ ਰਹੇ। ਫਿਰ ਕਹਿਣ ਲੱਗੇ ਕਿ ਜੇ ਇਹ ਪੁੱਤਰ ਦੀ ਦਾਤ ਲੈਣਾ ਚਾਹੁੰਦੇ ਨੇ ਤਾਂ ਇਹਨਾਂ ਨੇ ਜਿਹੜਾ ਸੁੰਦਰ ਬੱਜਰਾ ਨਵਾਂ ਬਣਾਇਆ ਨਾ ਬੇੜੀ, ਉਹ ਗੁਰੂ ਘਰ ਨੂੰ ਭੇਟਾ ਕਰ ਦੇਣ, ਫਿਰ ਅਸੀਂ ਪੁੱਤਰ ਦਾ ਵਰ ਦਿਆਂਗੇ। ਇਸਤਰੀਆਂ ਖੁਸ਼ ਹੋ ਗਈਆਂ, ਉਹਨਾਂ ਨੇ ਉਹ ਬੇੜੀ ਦੇਣੀ ਪ੍ਰਵਾਨ ਕਰ ਲਈ। ਤਦ ਆਪ ਜੀ ਮਾਤਾ ਜੀ ਦੀ ਝੋਲੀ ਵਿੱਚ ਉੱਠ ਕੇ ਸਠਾਣੀ ਦੀ ਨੂੰਹ ਕੋਲ ਗਏ। ਹੱਥ ਦੀ ਖੁੰਡੀ ਨਾਲ ਉਹਦੇ ਸਿਰ ਨੂੰ ਪੰਜ ਵਾਰ ਪੋਲੇ ਜੇ ਠਕੋਰਿਆ ਤੇ ਫਰਮਾਇਆ, ਇਹਦੇ ਘਰ ਪੰਜ ਪੁੱਤਰ ਹੋਣਗੇ। ਇਸਤਰੀਆਂ ਨਿਹਾਲ ਹੋ ਗਈਆਂ। ਕਈ ਤਰ੍ਹਾਂ ਦੀਆਂ ਸੁਗਾਤਾਂ ਜੋ ਨਾਲ ਲਿਆਈਆਂ ਸਨ, ਬਾਲਾ ਜੀ ਨੂੰ ਭੇਟਾ ਕਰਕੇ ਖੁਸ਼ੀ-ਖੁਸ਼ੀ ਵਾਪਸ ਪਰਤੀਆਂ। ਇਸੇ ਤਰ੍ਹਾਂ ਜੋ ਵੀ ਸ਼ਰਧਾਵਾਨ ਨਰ ਨਾਰੀ ਸ਼ਰਧਾ ਧਾਰ ਕੇ ਬਾਲ ਗੁਰੂ ਪਾਸ ਆਉਂਦਾ, ਆਪ ਉਹਦੀ ਮਨੋਕਾਮਨਾ ਪੂਰੀ ਕਰ ਦਿੰਦੇ। ਹੌਲੀ ਹੌਲੀ ਨਾ ਮਹਾਰਾਜ ਦੀ ਉਮਰ ਪੰਜ ਵਰਿਆਂ ਦੀ ਹੋ ਗਈ। ਇਹ ਉਮਰ ਭਾਵੇਂ ਅਜਾਨ ਪੁਣੇ ਦੀ ਸੀ, ਪਰ ਆਪ ਆਪਣੀ ਉਮਰਾਂ ਦੇ ਮੁਕਾਬਲੇ ਵਧੇਰੇ ਸਿਆਣੇ ਜਾਪਦੇ ਸਨ। ਇਸ ਉਮਰ ਵਿੱਚ ਆ ਕੇ ਆਪ ਦੀਆਂ ਖੇਡਾਂ ਦੇ ਸਰੂਪ ਏਕਾਏਕ ਬਦਲ ਗਏ। ਆਪ ਦੇ ਬਚਪਨ ਦੇ ਕੌਤਕ ਪੂਰਨ ਹੋ ਚੁੱਕੇ ਸਨ। ਇਹਦੀ ਥਾਂ ਉਹਨਾਂ ਨੇ ਇੱਕ ਮਹਾਨ ਅਜਿਹਾ ਰੰਗ, ਅਜਿਹਾ ਰੂਪ ਧਾਰਨ ਕੀਤਾ ਜਿਸ ਤੋਂ ਆਪ ਦੇ ਆਉਣ ਵਾਲੇ ਜੀਵਨ ਅਤੇ ਇਰਾਦਿਆਂ ਦੀ ਝਲਕ ਮਿਲਦੀ ਸੀ। ਇਹ ਰੂਪ ਸੀ ਬੱਚਿਆਂ ਦੀ ਬਾਲ ਸੈਨਾ ਬਣਾਉਣੀ, ਉਹਨਾਂ ਨੂੰ ਯੁੱਧ ਦਾ ਅਭਿਆਸ ਕਰਾਉਣਾ। ਆਪ ਹੁਣ ਗਲੀਆਂ ਵਿੱਚ ਨਾ ਖੇਡਦੇ, ਬਲਕਿ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਗੰਗਾ ਦੇ ਕਿਨਾਰੇ ਖੁੱਲ੍ਹੇ ਮੈਦਾਨ ਵਿੱਚ ਚਲੇ ਜਾਂਦੇ। ਉੱਥੇ ਮੁੰਡਿਆਂ ਦੀਆਂ ਦੋ ਟੋਲੀਆਂ ਬਣਾ ਦਿੰਦੇ। ਉਹਨਾਂ ਕੋਲ ਕਾਨਿਆਂ ਜਾਂ ਵਾਂਸ ਦੀਆਂ ਸ਼ਮਕਾਂ ਹੁੰਦੀਆਂ। ਆਪ ਉਹਨਾਂ ਸ਼ਮਕਾਂ ਨੂੰ ਤਲਵਾਰਾਂ ਵਾਂਗ ਚਲਾਉਣ ਦਾ ਅਭਿਆਸ ਕਰਾਉਂਦੇ, ਫਿਰ ਦੋਵਾਂ ਟੋਲੀਆਂ ਦਾ ਮੁਕਾਬਲਾ ਕਰਾਉਂਦੇ। ਆਪ ਸੈਨਾਪਤੀ ਵਾਂਗ ਇੱਕ ਪਾਸੇ ਖਲੋ ਜਾਂਦੇ, ਇਸ ਮੁਕਾਬਲੇ ਨੂੰ ਵੇਖਦੇ। ਜੇ ਕੋਈ ਮੁੰਡਾ ਭੁੱਲ ਕਰਦਾ ਜਾਂ ਕੋਈ ਧਿਰ ਨਿਯਮ ਨੂੰ ਤੋੜਦੀ ਜਾਪਦੀ, ਝੱਟ ਅੱਗੇ ਹੋ ਕੇ ਉਹਨਾਂ ਦੀ ਸੋਧ ਕਰ ਦਿੰਦੇ। ਹੁਣ ਆਪ ਜੀ ਦਾ ਰੋਜ਼ ਇਹ ਕਾਰਜ ਕਰਮ ਹੁੰਦਾ। ਹੋਰ ਸਾਰੀਆਂ ਖੇਡਾਂ ਵਿਸਰ ਗਈਆਂ। ਆਪ ਦੇ ਮਾਮਾ ਕਿਰਪਾਲ ਦਾਸ ਜੀ ਕੁਝ ਦਿਨਾਂ ਲਈ ਬਾਹਰ ਚਲੇ ਗਏ। ਜਦੋਂ ਵਾਪਸ ਆਏ, ਉਹਨਾਂ ਨੇ ਆਪ ਦੀ ਇੱਕ ਅਨੋਖੀ ਖੇਡ ਦੀ ਝਲਕ ਵੇਖੀ। ਉਹ ਬਾਹਰੋਂ ਆਏ ਤਾਂ ਆਪ ਜੀ ਦੇ ਦਰਸ਼ਨਾਂ ਲਈ ਬੇਬਲ ਸਨ। ਮਾਤਾ ਜੀ ਕੋਲੋਂ ਪਤਾ ਕਰਕੇ ਗੰਗਾ ਦੇ ਕੰਢੇ ਵੱਲ ਗਏ। ਉੱਥੇ ਬਾਲ ਗੋਬਿੰਦ ਆਪਣੀ ਨਵੀਂ ਖੇਡ ਵਿੱਚ ਮਸਤ ਸਨ। ਮਾਮਾ ਕਿਰਪਾਲ ਦਾਸ ਜੀ ਉਹਨਾਂ ਦੀ ਖੁਸ਼ੀ ਵਿੱਚ ਵਿਘਨ ਨਹੀਂ ਸਨ ਪਾਉਣਾ ਚਾਹੁੰਦੇ, ਇਸ ਲਈ ਉਹ ਇੱਕ ਬਿਰਛ ਦੇ ਓਹਲੇ ਖੜ੍ਹੇ ਹੋ ਗਏ। ਆਪ ਜੀ ਦੇ ਇਸ ਅਨੋਖੇ ਚੋਜ ਨੂੰ ਵੇਖਣ ਲੱਗੇ। ਉਹਨਾਂ ਨੇ ਵੇਖਿਆ ਕਿ ਬਾਲਕਾਂ ਦੀਆਂ ਦੋ ਟੋਲੀਆਂ ਆਹਮੋ ਸਾਹਮਣੇ ਖੜੀਆਂ ਸਨ, ਇਸ ਤਰ੍ਹਾਂ ਲੜ ਰਹੀਆਂ ਜਿਵੇਂ ਦੋ ਸੈਨਾਵਾਂ ਯੁੱਧ ਕਰ ਰਹੀਆਂ ਹੋਣ। ਦੋਵਾਂ ਟੋਲੀਆਂ ਵਿੱਚ ਇੱਕੋ ਜਣੇ ਇੱਕੋ ਜਿੰਨੇ ਸੱਤ ਸੱਤ ਬਾਲ ਸੈਨਿਕ ਸਨ। ਉਹਨਾਂ ਦੇ ਹੱਥਾਂ ਵਿੱਚ ਵਾਂਸ ਤੇ ਲੱਕੜ ਦੀਆਂ ਛੋਟੀਆਂ-ਛੋਟੀਆਂ ਸ਼ਮਕਾਂ ਫੜੀਆਂ ਹੋਈਆਂ ਸਨ। ਉਹ ਬੜੇ ਜੋਸ਼ ਪਰ ਕੌਸ਼ਲ ਨਾਲ ਇੱਕ ਦੂਜੇ ਦੇ ਉੱਲਰ ਉੱਲਰ ਕੇ ਵਾਰ ਕਰ ਰਹੇ ਸਨ। ਦੋਵਾਂ ਟੋਲੀਆਂ ਦੇ ਸਿਰੇ ਤੇ ਇੱਕ ਪਾਸੇ ਉਹਨਾਂ ਦਾ ਸੈਨਾਪਤੀ ਬਾਲ ਗੁਰੂ ਗੋਬਿੰਦ ਸਿੰਘ ਜੀ ਖੜ੍ਹੇ ਸਨ। ਉਹ ਬੜੇ ਸ਼ੌਂਕ ਨਾਲ, ਚਾਅ ਨਾਲ ਇਹ ਬਾਲ ਯੁੱਧ ਵੇਖ ਰਹੇ ਸੀ। ਜਿਸ ਵੇਲੇ ਕੋਈ ਸੈਨਿਕ ਕੋਈ ਭੁੱਲ ਕਰਦਾ, ਕੋਈ ਅਯੋਗ ਹਰਕਤ ਕਰਦਾ, ਉਹ ਝੱਟ ਅੱਗੇ ਆ ਕੇ ਉਹਦੀ ਸੋਧ ਕਰ ਦਿੰਦੇ ਸਨ। ਇਸ ਵਿੱਚ ਉਹ ਉਹਨਾਂ ਨੂੰ ਵਾਹ ਵਾਹ ਤੇ ਸ਼ਾਬਾਸ਼ ਦੇ ਸ਼ਬਦ ਕਹਿ ਕੇ ਦੋਵਾਂ ਧਿਰਾਂ ਦਾ ਹੌਸਲਾ ਵਧਾਉਂਦੇ। ਇਹ ਸੈਨਾਪਤੀ ਕਿੰਨਾ ਅਨੋਖਾ ਸੀ। ਉਮਰ ਵਿੱਚ ਤਾਂ ਉਹ ਆਪਣੇ ਸੈਨਿਕਾਂ ਦੇ ਬਰਾਬਰ ਹੀ ਸਨ, ਮਸਾਂ ਪੰਜਾਂ ਕੁ ਵਰ੍ਹਿਆਂ ਦੇ, ਪਰ ਕੱਦ ਉਹਨਾਂ ਦਾ ਨਿਕਲਵਾਂ ਸੀ। ਜਿੱਥੇ ਦੂਜੇ ਬਾਲਕਾਂ ਨੇ ਕਿਸਾਨਾਂ, ਕਿਰਤੀਆਂ ਜਾਂ ਚਰਵਾਹਿਆਂ ਦੇ ਸਧਾਰਨ ਕੱਪੜੇ ਪਾਏ ਹੋਏ ਸਨ, ਇਸ ਸੈਨਾਪਤੀ ਨੇ ਚੁਸਤ ਪਜਾਮਾ, ਕੇਸਰੀ ਚੋਲਾ, ਪੀਲੀ ਦਸਤਾਰ ਸਜਾਈ ਹੋਈ ਸੀ। ਉਹਦੇ ਮੋਢੇ ਤੇ ਛੋਟੀ ਜਿਹੀ ਕਮਾਨ ਲਟਕ ਰਹੀ ਸੀ। ਲੱਕ ਨਾਲ ਕਸਵਾਂ ਕਮਰ ਕੱਸਾ ਬੱਝਾ ਸੀ। ਉਸ ਵਿੱਚ ਇੱਕ ਸੁੰਦਰ ਕਿਰਪਾਨ ਲਟਕਦੀ ਹੋਈ ਸੀ। ਚਿਹਰਾ ਉਹਨਾਂ ਦਾ ਦਗਦਗ ਕਰਦਾ ਸੀ, ਮੱਥੇ ਉੱਤੇ ਅਨੋਖਾ ਤੇਜ ਸੀ।
ਜਦੋਂ ਬੋਲਦੇ ਤਾਂ ਉਹਨਾਂ ਦੀ ਆਵਾਜ਼ ਵਿੱਚੋਂ ਇੱਕੋ ਵੇਲੇ ਇੱਕ ਸੈਨਾਪਤੀ ਦੀ ਗਰਜ ਅਤੇ ਇੱਕ ਸਾਥੀ ਦੀ ਕੋਮਲਤਾ ਹੁੰਦੀ। ਸ਼ਾਇਦ ਇਹਨਾਂ ਅਨੋਖੇ ਗੁਣਾਂ ਕਰਕੇ ਹੀ ਉਹਨਾਂ ਦੇ ਖੇਡ ਦੇ ਸਾਥੀ ਉਹਨਾਂ ਦੇ ਹੁਕਮ ਵਿੱਚ ਚੱਲਣਾ ਮਾਣ ਸਮਝਦੇ ਸਨ। ਇਹ ਬਾਲ ਸੈਨਾਪਤੀ ਕੌਣ ਸੀ? ਕਿਰਪਾਲ ਦਾਸ ਜੀ ਦਾ ਪਿਆਰਾ ਭਾਣਜਾ ਗੋਬਿੰਦ ਰਾਏ ਜੀ। ਨਕਲੀ ਬਾਲ ਯੁੱਧ ਕਿੰਨਾ ਚਿਰ ਚੱਲਦਾ ਰਿਹਾ। ਕਦੀ ਇੱਕ ਟੋਲੀ ਦਾ ਹੱਥ ਉੱਚਾ ਹੋ ਜਾਂਦਾ, ਉਹ ਵਿਰੋਧੀ ਦਲ ਨੂੰ ਪਿਛਾਂਹ ਧੱਕ ਦਿੰਦੀ, ਕਦੀ ਪਿੱਛੇ ਹਟਦੀ। ਫੌਜ ਮੁੜ ਸੰਭਲਾ ਸੰਭਲ ਕੇ ਜਵਾਬੀ ਹਮਲਾ ਕਰਦੀ, ਪਹਿਲੀ ਟੋਲੀ ਨੂੰ ਪਿੱਛੇ ਹਟਣ ਤੇ ਮਜਬੂਰ ਕਰ ਦਿੰਦੀ। ਪਰ ਇਹ ਮਜ਼ੇਦਾਰ ਇਹ ਸੀ ਕਿ ਕੋਈ ਵੀ ਟੋਲੀ ਮੈਦਾਨ ਛੱਡ ਕੇ ਨੱਸਣ ਨੂੰ ਤਿਆਰ ਨਹੀਂ ਸੀ। ਜੇਕਰ ਕਿਸੇ ਦਲ ਨੂੰ ਥੋੜ੍ਹਾ ਪਿਛਾਂਹ ਹਟਣਾ ਪੈ ਜਾਂਦਾ, ਉਹ ਝੱਟ ਹੀ ਆਪਣੇ ਪੈਰ ਜਮਾ ਕੇ ਮੁੜ ਅੱਗੇ ਵਧਣ ਦਾ ਯਤਨ ਕਰਦੀ। ਅਖੀਰ ਘੰਟੇ ਭਰ ਦੀ ਜੋਸ਼ ਭਰੀ ਲੜਾਈ ਤੋਂ ਬਾਅਦ ਉਹ ਫੌਜ ਜਿਹਦਾ ਮੂੰਹ ਪੱਛਮ ਵੱਲ ਸੀ, ਪੂਰਬ ਵੱਲ ਮੂੰਹ ਕਰਕੇ ਲੜਨ ਵਾਲੀ ਸੈਨਾ ਦੇ ਹੱਥੋਂ ਭਾਂਜ ਖਾ ਗਈ, ਮੈਦਾਨ ਛੱਡ ਕੇ ਨੱਸ ਤੁਰੀ। ਜੇਤੂ ਫੌਜ ਖੁਸ਼ੀ ਦੇ ਨਾਅਰੇ ਮਾਰਨ ਲੱਗੀ। ਹਾਰੀ ਹੋਈ ਫੌਜ ਸਿਪਾਹੀਆਂ ਦਾ ਜਿਹੜੇ ਥੋੜ੍ਹੀ ਦੂਰ ਖੜ੍ਹੇ ਸਨ ਮੂੰਹ ਚਿੜਾਉਣ ਲੱਗੀ। ਪਰ ਸੈਨਾਪਤੀ ਬਾਲ ਗੋਬਿੰਦ ਨੇ ਉਹਨਾਂ ਨੂੰ ਰੋਕਿਆ ਤੇ ਕਿਹਾ, ਸੈਨਿਕ ਵਿਚਾਰੇ ਤਾਂ ਭਾਵੇਂ ਕਿਸੇ ਧੜੇ ਦੇ ਵੀ ਹੋਣ, ਆਪਣੀ ਨੌਕਰੀ ਜਾਂ ਫਰਜ਼ ਦੀ ਖਾਤਰ ਲੜਦੇ, ਉਹਨਾਂ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ। ਸਾਡੀ ਅਸਲ ਟੱਕਰ ਬੁਰਾਈ ਨਾਲ ਹੈ, ਅੱਜ ਦੇ ਜ਼ਾਲਮ ਹਾਕਮ ਬਾਦਸ਼ਾਹ ਦੇ ਨਾਲ ਹੈ। ਅਸੀਂ ਉਹਨਾਂ ਦਾ ਮੂੰਹ ਚਿੜਾਉਣਾ, ਸੈਨਿਕਾਂ ਦਾ ਨਹੀਂ। ਉਸ ਸਮੇਂ ਦਾ ਰਿਵਾਜ ਤੁਰਿਆ ਆਉਂਦਾ ਸੀ, ਜਦੋਂ ਕੋਈ ਨਵਾਬ ਮਹਿਲਾਂ 'ਚੋਂ ਬਾਹਰ ਆਉਂਦਾ ਨਾ, ਉਹਦੇ ਨਾਲ ਬਹੁਤ ਸਾਰੇ ਅਹਿਲਕਾਰ ਨੌਕਰ ਚਾਕਰ ਹੁੰਦੇ। ਉਹ ਨੌਕਰ ਅੱਗੇ ਅੱਗੇ ਜਾ ਕੇ ਨਵਾਬ ਜੀ ਦੇ ਆਉਣ ਦੀ ਇਤਲਾਹ ਦਿੰਦੇ ਲੋਕਾਂ ਨੂੰ। ਲੋਕੀ ਸਤਿਕਾਰ ਵਜੋਂ ਖਲੋ ਕੇ ਸਲਾਮ ਕਰਦੇ। ਜੇ ਕੋਈ ਇਹੋ ਜਿਹਾ ਨਾ ਕਰਦਾ, ਉਹਨੂੰ ਕਰੜੀ ਸਜ਼ਾ ਦਿੱਤੀ ਜਾਂਦੀ। ਖਾਸ ਕਰਕੇ ਹਿੰਦੂ ਨਵਾਬ ਦੀ ਕਰੋਪੀ ਤੋਂ ਨਾ ਬਚ ਸਕਦੇ। ਗੋਬਿੰਦ ਜੀ ਨੇ ਅਜੇ ਸ਼ਬਦ ਆਖੇ ਸਨ, ਇਲਾਕੇ ਦੇ ਨਵਾਬ ਦੇ ਸਿਪਾਹੀ ਉਧਰੋਂ ਲੰਘਦੇ ਵਿਖਾਈ ਦਿੱਤੇ। ਬਾਲਕਾਂ ਨੂੰ ਵੇਖ ਕੇ ਉਹ ਉਹਨਾਂ ਕੋਲ ਆ ਗਏ ਤੇ ਰੋਹਬ ਨਾਲ ਕਹਿਣ ਲੱਗੇ, ਉਹ ਮੁੰਡਿਓ, ਨਵਾਬ ਸਾਹਿਬ ਦੀ ਸਵਾਰੀ ਆ ਰਹੀ ਹੈ, ਅਦਬ ਨਾਲ ਖੜ੍ਹੇ ਹੋ ਜਾਓ ਚੁੱਪ ਕਰਕੇ। ਜਦੋਂ ਨਵਾਬ ਸਾਹਿਬ ਲੰਘਣ ਨਾ, ਉਹਨਾਂ ਨੂੰ ਤੁਸਾਂ ਸਾਰਿਆਂ ਨੇ ਝੁੱਕ ਕੇ ਸਲਾਮ ਕਰਨੀ ਆ।
ਇਹ ਸਮਝਾ ਕੇ ਚੋਬਦਾਰ ਜਿਹੜੇ ਸਿਪਾਹੀ ਸੀ ਉਹ ਤਾਂ ਅੱਗੇ ਲੰਘ ਗਏ। ਹੁਣ ਮੁੰਡਿਆਂ ਨੇ ਆਪਣੇ ਸੈਨਾਪਤੀ ਵੱਲ ਵੇਖਿਆ। ਸੈਨਾਪਤੀ ਗੰਭੀਰ ਖੜੇ ਸਨ। ਉਹਨਾਂ ਦਾ ਚਿਹਰਾ ਕਿਸੇ ਅੰਦਰਲੇ ਜੋਸ਼ ਦੇ ਕਾਰਨ ਲਾਲ ਹੋ ਰਿਹਾ ਸੀ। ਉਹਨਾਂ ਨੇ ਸਾਰੇ ਬਾਲਕਾਂ ਨੂੰ ਆਪਣੇ ਨੇੜੇ ਬੁਲਾਇਆ। ਬੜੀ ਗੰਭੀਰ ਆਵਾਜ਼ ਕਹਿਣ ਲੱਗੇ, ਸਾਥੀਓ, ਮੈਂ ਹੁਣੇ ਤੁਹਾਨੂੰ ਜਿਹੜੀ ਗੱਲ ਆਖੀ ਸੀ ਨਾ, ਉਹਦੇ ਪਰਤਾਵੇ ਦਾ ਮੌਕਾ ਬਣਿਆ। ਅਸੀਂ ਕਿਸੇ ਨੜੇ ਨਵਾਬ ਨੂੰ ਸਲਾਮਾਂ ਨਹੀਂ ਕਰਨੀਆਂ। ਤੁਸੀਂ ਲਾਈਨ ਬੰਨ੍ਹ ਕੇ ਖੜੇ ਹੋ ਜਾਓ। ਜਦੋਂ ਨਵਾਬ ਦੀ ਸਵਾਰੀ ਲੰਘਣ ਲੱਗੇ, ਉਹਦਾ ਮੂੰਹ ਚਿੜਾ ਕੇ ਫੌਰਨ ਇੱਥੋਂ ਹਰਨ ਹੋ ਜਾਓ। ਖਬਰਦਾਰ, ਡਰਨਾ ਕਿਸੇ ਨਹੀਂ। ਹੁਣ ਬਾਲਕਾਂ ਦੇ ਚਿਹਰੇ ਖੁਸ਼ੀ ਨਾਲ ਚਮਕ ਉੱਠੇ, ਜਿਵੇਂ ਕੋਈ ਨਵੀਂ ਖੇਡ ਹੱਥ ਆਈ ਹੋਵੇ। ਉਹਨਾਂ ਨੇ ਜੋਸ਼ ਨਾਲ ਬਾਹਾਂ ਉਲਾਰੀਆਂ, ਫਤਿਹ ਦੇ ਨਾਅਰੇ ਲਾਏ। ਦ੍ਰਿੜਤਾ ਤੇ ਨਿਡਰਤਾ ਦੇ ਭਾਵ ਚਿਹਰਿਆਂ ਦੇ ਲਈ ਹੁਣ ਨਵਾਬ ਦਾ ਰਾਹ ਤੱਕਣ ਲੱਗੇ ਵੀ ਕਦੋਂ ਬਾਦਸ਼ਾਹ ਆਵੇ। ਅੱਜ ਉਹਨਾਂ ਦੇ ਸੈਨਾਪਤੀ ਉਹਨਾਂ ਦੇ ਹੌਸਲੇ ਤੇ ਨਿਡਰਤਾ ਦਾ ਇਮਤਿਹਾਨ ਲੱਗੇ ਸਨ, ਲੈਣ ਲੱਗੇ ਸਨ। ਉਹਨਾਂ ਦਾ ਦ੍ਰਿੜ ਨਿਸ਼ਚਾ ਸੀ ਕਿ ਵੀ ਉਹ ਇਸ ਇਮਤਿਹਾਨ ਵਿੱਚ ਪੂਰੇ ਉਤਰਨਗੇ। ਹੁਣ ਨਵਾਬ ਦੀ ਸਵਾਰੀ ਆ ਪਹੁੰਚੀ। ਸਵਾਰੀ ਕਾਹਦੀ ਸੀ? ਨਵਾਬ ਆਪਣੀਆਂ ਬੇਗਮਾਂ ਤੇ ਉਹਨਾਂ ਦੀਆਂ ਦਾਸੀਆਂ ਨਾਲ ਦਰਿਆ ਦੇ ਕੰਢੇ ਸੈਰ ਲਈ ਨਿਕਲਿਆ ਸੀ। ਖੇਤਾਂ ਤੇ ਬੰਨਿਆਂ ਦੇ ਬਹੁਤ ਸਾਰੇ ਬਾਲਕਾਂ ਨੂੰ ਪਾਲ ਵਿੱਚ ਖਲੋਤੇ ਵੇਖ ਕੇ ਨਾ ਦਿਲ 'ਚ ਬੜਾ ਖੁਸ਼ ਹੋਇਆ ਵੀ ਮੈਨੂੰ ਝੁੱਕ ਕੇ ਸਲਾਮ ਕਰਨ ਵਾਸਤੇ ਖੜੇ ਨੇ, ਮੇਰੀਆਂ ਬੇਗਮਾਂ ਦੀ ਨਜ਼ਰ 'ਚ ਮੇਰੀ ਇੱਜ਼ਤ ਹੋਰ ਵੱਧ ਜੇਗੀ।
ਵਾਹਿਗੁਰੂ ਵਾਹਿਗੁਰੂ।
ਉਹ ਹੰਕਾਰ ਨਾਲ ਧੌਣ ਅਕੜਾ ਕੇ ਬਾਲਕਾਂ ਦੇ ਕੋਲੋਂ ਜਦੋਂ ਲੰਘਣ ਲੱਗਾ ਨਾ, ਇਸੇ ਵੇਲੇ ਸੈਨਾਪਤੀ ਨੇ ਇੱਕ ਗੁਪਤ ਇਸ਼ਾਰਾ ਕੀਤਾ। ਬਾਲਕਾਂ ਦੀਆਂ ਸਿਰੀਆਂ ਗਾਂਹ ਨੂੰ ਵਧੀਆਂ, ਨਵਾਬ ਉੱਤੇ ਟਿਚਕਰਾਂ ਭਰੀ ਹੋ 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 ਦੀ ਵਰਖਾ ਹੋ ਗਈ। ਨਵਾਬ ਹੱਕਾ ਬੱਕਾ ਰਹਿ ਗਿਆ। ਇਸ ਤੋਂ ਪਹਿਲਾਂ ਕਿ ਉਹ ਆਪਣੇ ਹਵਾਸ ਕਾਇਮ ਕਰਦਾ, ਬਾਲਕ ਹਰਨਾਂ ਵਾਂਗ ਲੰਮੀਆਂ ਲੰਮੀਆਂ ਛਾਲਾਂ ਮਾਰਦੇ ਖੇਤਾਂ ਵਿੱਚੋਂ ਆਓ ਜਾ ਆਓ ਜਾ ਕਿਤੇ ਨਿਕਲ ਗਏ। ਸੈਨਾਪਤੀ ਵੀ ਚੁੱਪਚਾਪ ਉੱਥੋਂ ਜਾ ਚੁੱਕਾ ਸੀ। ਕਿਰਪਾਲ ਦਾਸ ਜੀ ਇਹ ਦ੍ਰਿਸ਼ ਵੇਖ ਕੇ ਬੜੇ ਹੈਰਾਨ ਹੋਏ। ਹੁਣ ਬਾਲ ਗੋਬਿੰਦ ਜਦੋਂ ਘਰੇ ਪੁੱਜੇ ਨਾ, ਇਹ ਕੌਤਕ ਕਰਕੇ ਉਹਨਾਂ ਦਾ ਚਿਹਰਾ ਕਿਸੇ ਅੰਦਰਲੇ ਜੋਸ਼ ਨਾਲ ਭਖ ਰਿਹਾ ਸੀ। ਅੱਖਾਂ ਦੀ ਤੱਕਣੀ ਕਿਸੇ ਸੋਚ ਦੇ ਕਾਰਨ ਡੂੰਘੀ ਡੂੰਘੀ ਜਾਪਦੀ ਸੀ। ਮਾਤਾ ਗੁਜਰੀ ਜੀ ਵਿਹੜੇ ਵਿੱਚ ਪੀੜ੍ਹੇ ਤੇ ਬੈਠੇ ਸੂਤਰ ਉਟੇਰ ਰਹੇ ਸਨ।
ਗੋਬਿੰਦ ਰਾਏ ਦੇ ਚਿਹਰੇ ਤੇ ਅਸਾਧਾਰਨ ਭਾਵ ਨੂੰ ਵੇਖ ਕੇ ਉਹਨਾਂ ਦੇ ਦਿਲ ਨੂੰ ਤੌਂਖਲਾ ਜਿਹਾ ਲੱਗਾ। ਉਹਨਾਂ ਨੇ ਗੋਬਿੰਦ ਜੀ ਨੂੰ ਇਸ਼ਾਰੇ ਨਾਲ ਕੋਲ ਬੁਲਾਇਆ। ਪਿਆਰ ਨਾਲ ਪੁੱਛਣ ਲੱਗੇ, ਕਾਕਾ ਜੀ, ਕੀ ਗੱਲ ਏ, ਅੱਜ ਬੜੇ ਹੈਰਾਨ ਜੇ ਜਾਪਦੇ ਹੋ? ਗੋਬਿੰਦ ਜੀ ਮਾਤਾ ਜੀ ਦੇ ਸਨੇਹਮਈ ਚਿਹਰੇ ਵੱਲ ਵੇਖ ਕੇ ਮੁਸਕਰਾਏ। ਬੜੇ ਹੁਲਾਸ ਭਰੇ ਲਹਿਜੇ ਵਿੱਚ ਬੋਲੇ, ਮਾਤਾ ਜੀ, ਅੱਜ ਅਸੀਂ ਇੱਕ ਬੜੀ ਮਜ਼ੇਦਾਰ ਖੇਡ ਖੇਡੀ ਹੈ।
ਵਾਹਿਗੁਰੂ।
ਮਾਤਾ ਜੀ ਪੁੱਛਿਆ, ਉਹ ਕੀ ਪੁੱਤਰ ਜੀ?
ਵਾਹਿਗੁਰੂ।
ਅੱਜ ਅਸੀਂ ਬਦੀ ਦਾ ਮੂੰਹ ਚੜਾਇਆ, ਅਸੀਂ ਉਹਦੇ ਅੱਗੇ ਝੁਕਣ ਤੋਂ ਨਾਂਹ ਕਰ ਦਿੱਤੀ ਹੈ। ਮਾਤਾ ਜੀ ਦੇ ਮਿੱਠੇ ਨਕਸ਼ਾਂ ਤੇ ਫਿਕਰ ਭਰੀ ਗੰਭੀਰਤਾ ਛਾ ਗਈ। ਸਮਾਂ ਬੜਾ ਔਖੇਰਾ ਹੈ, ਹਾਕਮ ਬੜੇ ਜ਼ਾਲਮ ਨੇ, ਬਾਲਕ ਬੜਾ ਚੰਚਲ ਹੈ, ਕੋਈ ਅਜਿਹੀ ਗੱਲ ਨਾ ਕਰ ਆਇਆ ਹੋਵੇ। ਉਹਨਾਂ ਨੇ ਤੌਂਖਲੇ ਭਰੀ ਕਾਹਲ ਨਾਲ ਪੁੱਛਿਆ, ਕਿਵੇਂ ਬੇਟਾ ਜੀ, ਕਿਵੇਂ? ਤੁਸੀਂ ਇਹ ਕੀ ਕੀਤਾ?
ਵਾਹਿਗੁਰੂ।
ਬਾਲ ਗੋਬਿੰਦ ਜੀ ਨੇ ਇੱਕ ਵੀਰ ਸਿਪਾਹੀ ਦੇ ਜੋਸ਼ੀਲੇ ਲਹਿਜੇ ਵਿੱਚ ਸਾਰੀ ਘਟਨਾ ਕਹਿ ਸੁਣਾਈ। ਅਸੀਂ ਕੀ ਜਾਣਦੇ ਹਾਂ ਇਹਨਾਂ ਨੜੇ ਨਵਾਬਾਂ ਨੂੰ? ਉਹਨਾਂ ਨੇ ਗੱਲ ਮੁਕਾਉਂਦਿਆਂ ਹੋਇਆਂ ਆਖਿਆ, ਜ਼ਾਲਮ ਪਾਪੀ ਪਰਜਾ ਦੇ ਹਤਿਆਰੇ। ਮਾਤਾ ਜੀ ਦੇ ਦਿਲ ਤੇ ਤੌਂਖਲੇ ਭਰਿਆ ਸਹਿਮ ਛਾ ਗਿਆ। ਉਹ ਬਾਲ ਗੋਬਿੰਦ ਜੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹੋਏ ਕਹਿਣ ਲੱਗੇ, ਪਰ ਪੁੱਤਰ ਜੀ, ਉਹਦਾ ਹਾਕਮ ਨੇ, ਤੁਹਾਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ, ਤੁਸੀਂ ਉਹਨਾਂ ਤੋਂ ਪਰੇ ਰਿਹਾ ਕਰੋ। ਬਾਲਾ ਜੀ ਤਣ ਕੇ ਬੋਲੇ, ਪਰ ਤੁਸੀਂ ਆਪ ਹੀ ਤਾਂ ਦੱਸਦੇ ਹੁੰਦੇ ਹੋ ਮਾਤਾ ਜੀ ਕਿ ਉਹ ਲੋਕਾਂ ਦੇ ਦੋਖੀ ਨੇ, ਪਾਪੀ ਨੇ, ਤੇ ਦਾਦਾ ਜੀ ਵੀ ਆਖਿਆ ਕਰਦੇ ਸਨ ਕਿ ਸਾਨੂੰ ਪਾਪ ਅੱਗੇ ਝੁਕਣਾ ਨਹੀਂ ਚਾਹੀਦਾ, ਸਗੋਂ ਹੌਸਲੇ ਨਾਲ ਉਹਨਾਂ ਦਾ ਟਾਕਰਾ ਕਰਨਾ ਚਾਹੀਦਾ। ਮਾਤਾ ਜੀ ਨੇ ਸਮਝਾਇਆ, ਇਹ ਠੀਕ ਹੈ, ਪਰ ਤੁਸੀਂ ਅਜੇ ਛੋਟੇ ਹੋ, ਬਹੁਤ ਛੋਟੇ ਹੋ। ਜਦੋਂ ਵੱਡੇ ਹੋਵੋਗੇ ਉਸ ਵੇਲੇ ਅਜੇ ਕੌਤਕ ਰਚ ਲੈਣੇ। ਬਾਲ ਗੋਬਿੰਦ ਜੋਸ਼ ਭਰੀ ਆਵਾਜ਼ ਵਿੱਚ ਬੋਲੇ, ਪਾਪ ਨਾਲ ਟੱਕਰ ਲੈਣ ਲਈ ਕੋਈ ਉਮਰ ਛੋਟੀ ਵੱਡੀ ਨਹੀਂ ਹੁੰਦੀ। ਮਾਤਾ ਜੀ ਹੈਰਾਨ ਹੋ ਗਏ, ਬਾਲਕ ਦੇ ਨੂਰਾਨੀ ਚਿਹਰੇ ਵੱਲ ਤੱਕਣ ਲੱਗੇ। ਗੋਬਿੰਦ ਜੀ ਅਜੇ ਹੋਰ ਵੀ ਕੁਝ ਕਹਿਣ ਵਾਲੇ ਸਨ, ਇੰਨੇ ਨੂੰ ਉਹਨਾਂ ਦੀ ਨਜ਼ਰ ਹਵੇਲੀ ਵਿੱਚ ਬਣੇ ਖੂਹ ਵੱਲ ਚਲੀ ਗਈ। ਖੂਹ ਉਸ ਸਮੇਂ ਹਰ ਘਰ 'ਚ ਨਹੀਂ ਹੁੰਦੇ ਸਨ, ਸਗੋਂ ਇੱਕ ਖੂਹ ਤੋਂ ਮਹੱਲੇ ਦੇ ਲੋਕ ਪਾਣੀ ਲੈ ਜਾਇਆ ਕਰਦੇ ਸਨ। ਪਟਨੇ ਸ਼ਹਿਰ ਦੇ ਖੂਹਾਂ ਦਾ ਪਾਣੀ ਸਵਾਦਲਾ ਨਹੀਂ ਸੀ।
ਪਰੰਤੂ ਗੁਰੂ ਕਿਰਪਾ ਨਾਲ ਇਸ ਖੂਹ ਦਾ ਪਾਣੀ ਬੜਾ ਮਿੱਠਾ ਤੇ ਸਵਾਦ ਸੀ।
ਵਾਹਿਗੁਰੂ।
ਇਸ ਕਰਕੇ ਗਲੀ ਮੁਹੱਲੇ ਦੀਆਂ ਸੁਆਣੀਆਂ ਇੱਥੋਂ ਪਾਣੀ ਲਿਜਾਇਆ ਕਰਦੀਆਂ ਸਨ।
ਵਾਹਿਗੁਰੂ।
ਇਸ ਸਮੇਂ ਕੁਝ ਗੁਆਂਢੀ ਸੁਆਣੀਆਂ ਉੱਥੇ ਪਾਣੀ ਭਰਦੀਆਂ ਪਈਆਂ ਸਨ।
ਵਾਹਿਗੁਰੂ।
ਗੋਬਿੰਦ ਰਾਏ ਜੀ ਦੀਆਂ ਅੱਖਾਂ ਵਿੱਚ ਇੱਕ ਅਨੋਖੀ ਜਿਹੀ ਚਮਕ ਪੈਦਾ ਹੋ ਗਈ। ਹੁਣ ਜਿਵੇਂ ਕੋਈ ਨਵਾਂ ਖਿਆਲ, ਕੋਈ ਨਵੀਂ ਖੇਡ, ਚੋਜ ਨਵੇਂ ਸੁੱਝੇ ਹੋਣ।
ਵਾਹਿਗੁਰੂ।
ਤੇ ਮਹਾਰਾਜ ਜੀ ਉਹਨਾਂ ਸਵਾਣੀਆਂ ਨੂੰ ਤੱਕਣ ਲੱਗੇ ਤੇ ਗਲੇਲ ਆਪਣੇ ਹੱਥ ਵਿੱਚ ਫੜ ਲਈ, ਨਵਾਂ ਕੌਤਕ ਕਰਨ ਲੱਗੇ ਨੇ।
ਵਾਹਿਗੁਰੂ।
ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ।
ਸ਼੍ਰੀ ਵਾਹਿਗੁਰੂ।
ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।